ਨਵ।
ਹਾਂਜੀ ਮੰਮੀ।
ਉਹ ਤੇ ਸੋਫਿਆਂ ਦੇ ਕਵਰ ਨਾ ਮੈਨੂੰ ਗੰਦੇ ਲੱਗਣ ਡਏ ਆ। ਲੱਗਦਾ ਯੁਵਰਾਜ ਨੇ ਨਾ ਕੱਲ ਕੁਝ ਖਾ ਪੀ ਕੇ ਤੇ ਇਹਦੇ ਤੇ ਡੋਲ ਦਿੱਤਾ ਵਾ। ਬੜੀ ਸਮੈਲ ਆਉਣ ਡਈ। ਤੇ ਮੇਰੀ ਧੀ, ਜਦੋਂ ਤੈਨੂੰ ਟਾਈਮ ਮਿਲੂ ਨਾ ਅੱਜ, ਇਹਨਾਂ ਕਵਰਾਂ ਨੂੰ ਧੋ ਦੇਵੀਂ।
ਕੋਈ ਗੱਲ ਨਹੀਂ ਹੈ ਮੰਮੀ, ਮੈਂ ਧੋ ਦੂੰਗੀ।
ਵਾਹ ਮੰਮੀ, ਤੁਹਾਡਾ ਤਾਂ ਬੜਾ ਵਧੀਆ। ਤੁਸੀਂ ਉਹ ਤੇ ਪੂਰਾ ਹੁਕਮ ਵੀ ਚਲਾਉਂਦੇ ਹੋ ਤੇ ਉਹ ਤੁਹਾਡੀ ਕਿਸੇ ਗੱਲ ਦਾ ਗੁੱਸਾ ਵੀ ਨਹੀਂ ਕਰਦੀ। ਤੁਹਾਡੇ ਸਾਰੇ ਕੰਮ ਵੀ ਕਰ ਦਿੰਦੀ ਆ ਤੇ ਤੁਹਾਡੀ ਇੱਜ਼ਤ ਵੀ ਪੂਰੀ ਕਰਦੀ ਆ।
ਉਹ ਤੇ ਜਦੋਂ ਬੱਚੇ ਵੱਡੇ ਹੋ ਜਾਂਦੇ ਆ ਨਾ, ਤੇ ਮਾਂ ਪਿਓ ਨੂੰ ਵੀ ਆਪਣੀ ਸੋਚ ਜਿਹੜੀ ਉਹ ਵੱਡੀ ਕਰ ਲੈਣੀ ਚਾਹੀਦੀ ਆ। ਤੇ ਮੈਂ ਨਵਨੀਤ ਨੂੰ ਕੋਈ ਹੁਕਮ ਨਹੀਂ ਦਿੰਦੀ, ਮੈਂ ਉਹਨੂੰ ਇੱਕ ਸਲਾਹ ਹੀ ਦਿੰਦੀ ਆ, ਕਿਉਂਕਿ ਹੁਕਮ ਦੇ ਵਿੱਚ ਇੱਕ ਦਬਾਅ ਹੁੰਦਾ ਵਾ ਤੇ ਸਲਾਹ ਦੇ ਵਿੱਚ ਇੱਕ ਭਰੋਸਾ ਹੁੰਦਾ ਵਾ। ਤੇ ਜਿਹੜੇ ਰਿਸ਼ਤੇ ਆ, ਉਹ ਭਰੋਸੇ ਤੇ ਹੀ ਟਿਕਦੇ ਆ। ਉਹ ਤੇ ਰਹੀ ਗੱਲ ਇੱਜ਼ਤ ਦੀ, ਹੁਣ ਜੇ ਮੈਂ ਤੈਨੂੰ ਇੱਜ਼ਤ ਦਊਂਗੀ ਤੇ ਤੂੰ ਵੀ ਤੇ ਮੈਨੂੰ ਪਲਟ ਕੇ ਇੱਜ਼ਤ ਦਵੇਂਗਾ ਨਾ?
ਹਾਂ, ਬਿਲਕੁਲ।
ਤੇ ਬਸ ਫਿਰ ਵੱਡਿਆਂ ਨੂੰ ਆਪਣਾ ਮਾਨ ਸਨਮਾਨ ਆਪ ਕਰਾਉਣਾ ਪੈਂਦਾ ਵਾ, ਛੋਟਿਆਂ ਨੂੰ ਮਾਣ ਸਤਿਕਾਰ ਦੇ ਕੇ।
ਹਾਂ ਮੰਮੀ, ਇਹ ਤਾਂ ਤੁਸੀਂ ਬਿਲਕੁਲ ਸਹੀ ਕਿਹਾ ਵਾ।